ਪਰਮ ਸਤਿਕਾਰ ਅਤੇ ਸਨਮਾਨਯੋਗ ਸਤਿਗੁਰੂ ਜੀਆਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰੂ ਜੀ ਦਾ ਖਾਸ ਰੂਪ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਸਤਿਗੁਰੂ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਿੱਖ ਸੰਗਤ ਜੀ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਪਿਆਰ ਔਰ ਸਤਿਕਾਰ ਸਹਿਤ ਫਤਿਹ ਬੁਲਾਓ। ਗੱਜ ਵੱਜ ਕੇ ਸਾਰੇ ਬੁਲੰਦ ਆਵਾਜ਼ ਵਿੱਚ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮਨ ਬਿਰਤੀ ਨੂੰ ਇਕਾਗਰ ਕਰਕੇ ਅੰਤਰਮੁਖੀ ਹੋ ਕੇ ਬਾਹਰ ਵੱਲੋਂ, ਬਾਹਰੀ ਖਿਆਲਾਂ ਵੱਲੋਂ ਆਪਣੇ ਮਨ ਨੂੰ ਹੋੜ ਕੇ, ਮਨ ਨੂੰ ਮੋੜ ਕੇ ਗੁਰ ਸ਼ਬਦ ਵੱਲ ਜੋੜਨ ਦਾ ਯਤਨ ਕਰੀਏ। ਸਾਧ ਸੰਗਤ ਜੀ, ਇਹ ਨਹੀਂ ਵੇਖਣਾ ਕੌਣ ਆਇਆ ਕੌਣ ਗਿਆ, ਨਹੀਂ ਵੇਖਣਾ ਕੌਣ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਵੇਖਣਾ ਤੇ ਸਿਰਫ ਇਹ ਵੇਖਣਾ ਮੈਂ ਖੁਦ ਕੀ ਕਰ ਰਿਹਾ, ਜਿਸ ਕੰਮ ਲਈ ਆਏ ਹਾਂ ਕੀ ਉਹ ਕੰਮ ਕਰ ਰਹੇ ਹਾਂ ਕਿ ਨਹੀਂ, ਕਿਸ ਕੰਮ ਲਈ ਆਏ ਹਾਂ। ਸਤਿਗੁਰਾਂ ਦਾ ਫਰਮਾਨ ਹੈ ਗੁਰਦਰਬਾਰ ਦੇ ਅੰਦਰ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਕਿਸ ਕੰਮ ਲਈ ਆਏ ਹਾਂ? ਆਇਓ ਸੁਣਨ ਪੜਨ ਕੋ ਬਾਣੀ। ਇਸ ਕੰਮ ਲਈ ਆਏ ਹਾਂ। ਜਿਸ ਕੰਮ ਲਈ ਅਸੀਂ ਗੁਰਦਰਬਾਰ ਵਿੱਚ ਪਹੁੰਚੇ ਹਾਂ, ਕੀ ਉਹ ਕੰਮ ਕਰ ਰਹੇ ਹਾਂ? ਜੇ ਨਹੀਂ ਕਰ ਰਹੇ, ਉਹ ਕੰਮ ਕਰਨ ਦਾ ਯਤਨ ਕਰੀਏ। ਸਾਧ ਸੰਗਤ ਜੀ, ਕਈ ਵਾਰ ਅਸੀਂ ਸੰਗਤ ਵਿੱਚ ਬੜੇ ਚਾਅ ਨਾਲ ਆਨੇ ਆ, ਲੇਕਿਨ ਆ ਕਰਕੇ ਕੋਈ ਮਾੜੇ ਕਰਮਾਂ ਦੀ ਨਿਸ਼ਾਨੀ ਸਮਝੀਏ, ਦੂਜਿਆਂ ਵੱਲ ਵੇਖ ਕੇ ਹੀ ਸਮਾਂ ਪੂਰਾ ਕਰਕੇ ਆਪਾਂ ਵਾਪਸ ਚਲੇ ਜਾਂਦੇ ਆ। ਲਾਹਾ ਨਹੀਂ ਖੱਟਦੇ। ਜਿਸ ਵਸਤੂ ਨੂੰ ਬਣਜ ਵਾਸਤੇ ਕਰਨ ਵਾਸਤੇ ਆਨੇ ਆ, ਉਸ ਵਸਤੂ ਦਾ ਬਣਜ ਨਹੀਂ ਕਰਦੇ। ਕਿਸ ਕੰਮ ਲਈ ਆਏ ਹਾਂ? ਸਤਿਗੁਰ ਦੇ ਦਰਬਾਰ ਦੇ ਦਰਸ਼ਨ, ਸਤਿਗੁਰ ਜੀ ਨੂੰ ਨਮਸਕਾਰ, ਗੁਰ ਦਰਬਾਰ ਦੀ ਹਾਜ਼ਰੀ, ਕਥਾ ਕੀਰਤਨ, ਗੁਰਮਤਿ ਵਿਚਾਰਾਂ, ਇਤਿਹਾਸ, ਗੁਰ ਸ਼ਬਦ ਪੜਨ ਸੁਣਨ ਵਾਸਤੇ।
ਸਤਿਗੁਰ ਦੀ ਬਾਣੀ ਦਾ ਫਰਮਾਨ ਹੈ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਧਿਆਨ ਲਾ ਕੇ ਜਪਣਾ। ਸੰਤ ਮਹਾਰਾਜ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਸਤਪੁਰਸ਼, ਜਿਨ੍ਹਾਂ ਦੀਆਂ ਬੜੀਆਂ ਵੱਡੀਆਂ ਕਮਾਈਆਂ, ਭਜਨ ਸਿਮਰਨ, ਜ਼ਿਮੀਂਦਾਰ ਪਰਿਵਾਰ ਵਿੱਚ ਮਹਾਂਪੁਰਸ਼ਾਂ ਦਾ ਜਨਮ ਹੋਇਆ। ਹਲ ਵਾਹੁੰਦੇ, ਪੁਰਾਣੇ ਸਮਿਆਂ ਵਿੱਚ ਸਾਰੇ ਹੀ ਬਲਦਾਂ ਨਾਲ ਹਲ ਵਾਹਿਆ ਕਰਦੇ ਸੀ। ਬਲਦਾਂ ਨਾਲ ਹਲ ਵਾਹੁਣਾ ਮਹਾਂਪੁਰਸ਼ਾਂ ਨੇ ਹਲ ਵਾਹੁੰਦਿਆਂ ਵਾਹੁੰਦਿਆਂ ਜਪਜੀ ਸਾਹਿਬ ਦੇ ਪਾਠ ਕਰਦੇ ਰਹਿਣਾ। ਜਪਜੀ ਸਾਹਿਬ ਦੇ ਪਾਠ ਕਰੀ ਜਾਣਾ, ਕਰੀ ਜਾਣਾ, ਕਰੀ ਜਾਣਾ। ਹੱਥ ਕਾਰ ਵੱਲ ਤੇ ਚਿੱਤ ਨਿਰੰਕਾਰ ਵੱਲ। ਸੰਗਤ ਜੀ, ਮਹਾਂਪੁਰਸ਼ ਉਹਨਾਂ ਦਾ ਰਟਨ ਸੀ ਕਿ ਜਦੋਂ ਵੀ ਸਮਾਂ ਲੱਗਣਾ, ਸੰਗਤ ਨੇ ਪਹੁੰਚਣਾ, ਉਹਨਾਂ ਨੂੰ ਉਪਦੇਸ਼ ਇਹੀ ਕਰਨਾ, ਭਾਈ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਅਤੀ ਜ਼ਰੂਰੀ ਹੈ। ਔਰ ਆਪਣੇ ਸਥਾਨ ਤੇ ਵੀ ਮਹਾਂਪੁਰਸ਼ ਨਿੱਤਾ ਪ੍ਰਤੀ ਸੰਗਤ ਤੋਂ ਸਿਮਰਨ ਕਰਵਾਇਆ ਕਰਦੇ ਸੀ, ਜ਼ੋਰ ਦਿੰਦੇ, ਬੈਠੋ ਭਾਈ ਸਾਰੇ ਸਿਮਰਨ ਕਰੋ, ਜਪੋ। ਅੱਗੇ ਅੱਗੇ ਮਹਾਂਪੁਰਸ਼ ਜਪਦੇ, ਪਿੱਛੇ ਸਾਰੀ ਸੰਗਤ ਜਪਦੀ। ਕਈ ਪਿਆਰ ਵਾਲੇ ਹੁੰਦੇ ਹਨ, ਕਈ ਉਸ ਅਮਾਨਤ ਵਿੱਚ ਖਿਆਨਤ ਵੀ ਕਰ ਜਾਂਦੇ ਹਨ। ਇੱਕ ਸੇਵਾਦਾਰ ਗੁਰਮੁਖ ਪ੍ਰੇਮੀ ਨੇ ਮਹਾਂਪੁਰਸ਼ਾਂ ਨੂੰ ਕਿਸੇ ਹੋਰ ਗੁਰਮੁਖ ਦੀ ਸ਼ਿਕਾਇਤ ਕੀਤੀ, ਕਿਸੇ ਸਿੱਖ ਦੀ ਸ਼ਿਕਾਇਤ ਕੀਤੀ। ਆਖਣ ਲੱਗਿਆ, ਬਾਬਾ ਜੀ ਫਲਾਣੇ ਸਿੰਘ ਦੀ ਤੁਹਾਨੂੰ ਸ਼ਿਕਾਇਤ ਕਰਨੀ ਹੈ। ਮਹਾਂਪੁਰਸ਼ ਕਹਿਣ ਲੱਗੇ, ਦੱਸੋ ਭਾਈ। ਕਹਿਣ ਲੱਗਿਆ, ਜੀ ਸ਼ਿਕਾਇਤ ਇਹ ਆ ਕਿ ਜਦੋਂ ਰਾਤ ਨੂੰ ਤੁਸੀਂ ਨਾਮ ਜਪਾ ਰਹੇ ਸੀ ਤੇ ਫਲਾਣਾ ਸਿੰਘ ਉਸਨੇ ਨਾਮ ਨਹੀਂ ਜਪਿਆ। ਮਹਾਂਪੁਰਸ਼ ਆਖਣ ਲੱਗੇ, ਭਾਈ ਤੈਨੂੰ ਕਿੱਦਾਂ ਪਤਾ? ਮੈਨੂੰ ਜੀ ਪਤਾ ਹੈ ਉਸਨੇ ਨਾਮ ਨਹੀਂ ਜਪਿਆ ਤੇ ਉਸ ਨੂੰ ਤੁਸੀਂ ਤਾੜਨਾ ਕਰੋ। ਮਹਾਂਪੁਰਸ਼ ਆਖਣ ਲੱਗੇ, ਭਾਈ ਤਾੜਨਾ ਕਰ ਦਿਆਂਗੇ, ਪਰ ਇਹ ਦੱਸ ਵੀ ਤੈਨੂੰ ਕਿੱਦਾਂ ਪਤਾ ਲੱਗਿਆ ਵੀ ਉਸਨੇ ਨਾਮ ਨਹੀਂ ਜਪਿਆ? ਬਾਬਾ ਜੀ ਤੁਸੀਂ ਨੇਤਰ ਬੰਦ ਕਰਕੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹੋ, ਅੱਖਾਂ ਮੀਚ ਕੇ ਨੇਤਰ ਬੰਦ ਕਰਕੇ ਬੈਠੋ ਭਾਈ, ਮਿਲ ਕੇ ਸਾਰੇ ਬੋਲੋ। ਪਰ ਫਲਾਣਾ ਸਿੰਘ ਉਹਨੇ ਨੇਤਰ ਬੰਦ ਨਹੀਂ ਕੀਤੇ ਔਰ ਨਾ ਹੀ ਉਸਨੇ ਜਪਿਆ। ਚੁੱਪ ਕਰਕੇ ਇੱਧਰ ਉੱਧਰ ਖੱਬੇ ਸੱਜੇ ਵੇਖਦਾ ਰਿਹਾ, ਸੰਗਤ ਵੱਲ ਵੇਖਦਾ ਰਿਹਾ, ਕਦੇ ਉੱਪਰ ਵੇਖ ਲਵੇ, ਕਦੇ ਨੀਵੇਂ ਨੀਚੇ ਵੇਖ ਲਵੇ। ਉਹਨੇ ਨਾਮ ਨਹੀਂ ਜਪਿਆ ਤੇ ਉਹਨੂੰ ਤੁਸੀਂ ਸਖਤ ਤਾੜਨਾ ਕਰੋ, ਹੋ ਸਕੇ ਤਾਂ ਉਸ ਨੂੰ ਕੋਈ ਨਾ ਕੋਈ ਸਜ਼ਾ ਦਿਓ। ਮਹਾਂਪੁਰਸ਼ ਆਖਣ ਲੱਗੇ, ਬਈ ਤੈਨੂੰ ਕਿਵੇਂ ਪਤਾ? ਕਹਿੰਦਾ ਜੀ ਮੈਂ ਉਸ ਵੱਲ ਵੇਖ ਰਿਹਾ ਸੀ, ਉਹ ਖੱਬੇ ਸੱਜੇ ਵੇਖਦਾ ਸੀ, ਕਦੇ ਕੰਧਾਂ ਵੱਲ ਵੇਖਦਾ ਸੀ, ਕਦੇ ਸੰਗਤ ਵੱਲ ਵੇਖਦਾ ਸੀ, ਕਦੇ ਉੱਪਰ ਵੇਖਦਾ ਸੀ, ਕਦੇ ਹੇਠਾਂ ਵੇਖਦਾ ਸੀ। ਉਹਨੇ ਨਾਮ ਨਹੀਂ ਜਪਿਆ, ਮੈਂ ਉਸ ਨੂੰ ਵੇਖ ਰਿਹਾ ਸੀ। ਮਹਾਂਪੁਰਸ਼ ਆਖਣ ਲੱਗੇ ਵੀ ਉਹ ਕੰਧਾਂ ਵੱਲ ਵੇਖਦਾ ਸੀ? ਹਾਂਜੀ ਕੰਧਾਂ ਵੱਲ ਵੇਖਦਾ ਸੀ। ਸੰਗਤ ਵੱਲ ਵੇਖਦਾ ਸੀ? ਹਾਂਜੀ ਸੰਗਤ ਵੱਲ ਵੀ ਵੇਖਦਾ ਸੀ। ਉੱਪਰ ਨੀਚੇ ਵੇਖਦਾ ਰਿਹਾ? ਹਾਂਜੀ ਉੱਪਰ ਨੀਚੇ ਵੇਖਦਾ ਰਿਹਾ। ਤੇ ਤੂੰ ਉਹਨੂੰ ਵੇਖਦਾ ਰਿਹਾ? ਕਹਿੰਦਾ ਹਾਂਜੀ ਮੇਰਾ ਧਿਆਨ ਉਹਦੇ ਵਿੱਚ ਸੀ। ਮਹਾਂਪੁਰਸ਼ ਕਹਿਣ ਲੱਗੇ ਫਿਰ ਜੇ ਸਜ਼ਾ ਦੇਣੀ ਹੈ ਤੇ ਤੁਹਾਨੂੰ ਦੋਨਾਂ ਨੂੰ ਦੇਣੀ ਬਣਦੀ ਹੈ। ਆਖਣ ਲੱਗਿਆ ਜੀ ਮੈਨੂੰ ਕਾਹਦੀ? ਮਹਾਂਪੁਰਸ਼ ਆਖਣ ਲੱਗੇ ਨਾਮ ਫਿਰ ਤੈਂ ਵੀ ਨਹੀਂ ਜਪਿਆ, ਤੇਰਾ ਧਿਆਨ ਵੀ ਉਹਦੇ ਵਿੱਚ ਹੀ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਕਈ ਵਾਰ ਅਸੀਂ ਇੰਜ ਕਰ ਜਾਂਦੇ ਹਾਂ। ਤੋ ਮਹਾਂਪੁਰਸ਼ਾਂ ਨੇ ਬੇਨਤੀ ਕੀਤੀ, ਭਾਈ ਇਹ ਨਾ ਵੇਖੋ ਦੂਜਾ ਕੌਣ ਕੀ ਕਰਦਾ ਹੈ, ਇਹ ਵੇਖੋ ਮੈਂ ਕੀ ਕਰਦਾ ਹਾਂ। ਆਪ ਨੜੇ ਗਿਰੀਵਾਨ ਮਹਿ ਸਿਰ ਨੀਵਾ ਕਰ ਵੇਖ। ਆਪਣੇ ਆਪ ਨੂੰ ਵੇਖੋ ਮੈਂ ਕੀ ਕਰਦਾ ਹਾਂ, ਦੂਜਿਆਂ ਨੂੰ ਨਾ ਵੇਖੋ ਦੂਜੇ ਕੀ ਕਰਦੇ ਆ। ਆਪਣੇ ਆਪ ਨੂੰ ਵੇਖੋ ਮੈਂ ਕੀ ਕਰਦਾ ਹਾਂ। ਸਾਧ ਸੰਗਤ ਜੀ, ਜਦ ਅਸੀਂ ਦੂਜਿਆਂ ਨੂੰ ਵੇਖਨੇ ਆ ਤੇ ਉਹਨਾਂ ਵਿੱਚੋਂ ਔਗਣ ਛਾਂਟਣਾ, ਇਹ ਸਾਡੇ ਮਨੁੱਖੀ ਮਨ ਦਾ ਸੁਭਾਅ ਆ। ਆਪਣੇ ਆਪ ਨੂੰ ਸਿਆਣਾ ਸਮਝਣਾ, ਦੂਜੇ ਨੂੰ ਮੂਰਖ ਸਮਝਣਾ, ਆਪਣੇ ਆਪ ਨੂੰ ਭਲਾ ਸਮਝਣਾ, ਦੂਜੇ ਨੂੰ ਬੁਰਾ ਸਮਝਣਾ, ਇਹ ਮਨੁੱਖੀ ਮਨ ਦਾ ਸੁਭਾਅ ਆ। ਪਰ ਧੰਨ ਹਨ ਉਹ ਜਿਹੜੇ ਸਤਿਗੁਰ ਦੀ ਪਾਵਨ ਬਾਣੀ ਦੇ ਬਚਨ ਅਨੁਸਾਰ ਆਪ ਦੇ ਮਨ ਨੂੰ ਸਮਝਾਉਂਦੇ ਨੇ, ਓਏ ਮਨਾ ਤੂੰ ਔਗਣਾਂ ਦਾ ਭਰਿਆ ਹੋਇਆ, ਦੁਨੀਆ ਬੜੀ ਚੰਗੀ ਹੈ ਪਰ ਤੇਰੇ ਵਿੱਚ ਘਾਟਾਂ ਬੜੀਆਂ ਹਨ। ਮਨਾ ਤੂੰ ਸਾਵਧਾਨ ਹੋ, ਮਨਾ ਤੂੰ ਔਗਣ ਕੱਢ ਆਪਣੇ, ਦੂਜਿਆਂ ਦੇ ਔਗਣ ਨਹੀਂ ਛਾਂਟਣੇ, ਆਪਣੇ ਔਗਣਾਂ ਨੂੰ ਵੇਖਣਾ ਤੇ ਇੱਕ ਇੱਕ ਕਰਕੇ ਔਗਣ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਉਹਨਾਂ ਤੋਂ ਮੁਕਤੀ ਪਾਉਣੀ, ਉਹਨਾਂ ਤੋਂ ਛੁਟਕਾਰਾ ਪਾਉਣਾ, ਇਹੀ ਸਾਧ ਸੰਗਤ ਜੀ ਗੁਰਮਤਿ ਹੈ। ਹੰਕਾਰ ਨਹੀਂ ਕਰਨਾ, ਵੱਡਾ ਹੋ ਕੇ ਬੜੱਪਣ ਜ਼ਾਹਰ ਨਹੀਂ ਕਰਨਾ, ਸਿਆਣਾ ਹੋ ਕੇ ਬਹੁਤੀ ਸਿਆਣਪ ਦੂਜਿਆਂ ਤੇ ਨਹੀਂ ਘੋਟਣੀ, ਵਿਦਵਾਨ ਹੋ ਕਰਕੇ ਦੂਜਿਆਂ ਨੂੰ ਮੂਰਖ ਨਹੀਂ ਸਮਝਣਾ।
ਵਿਦਵਾਨ ਹੋਣਾ ਅੱਛੀ ਬਾਤ ਹੈ, ਪਰ ਦੂਸਰਿਆਂ ਨੂੰ ਮੂਰਖ ਸਮਝਣਾ ਓਨੀ ਹੀ ਬੁਰੀ ਬਾਤ ਹੈ। ਜੇ ਤਰਨਾ ਹੋਵੇ ਸੰਗਤ ਜੀ, ਨਿਰਮਾਣਤਾ ਵਿੱਚ ਰਹਿਣਾ ਚਾਹੀਦਾ। ਜੇ ਹੰਕਾਰ ਵਿੱਚ ਰਵਾਂਗੇ ਤੇ ਡੁੱਬ ਜਾਵਾਂਗੇ। ਲੇਨੇ ਕੋ ਹਰ ਨਾਮ ਹੈ, ਦੇਨੇ ਕੋ ਹਰ ਨਾਮ, ਤਰਨੇ ਕੋ ਨਿਰਮਾਣਤਾ, ਡੂਬਣ ਕੋ ਅਭਿਮਾਨ। ਸੋ ਆਓ ਸਤਿਗੁਰੂ ਜੀ ਬਾਣੀ ਦੇ ਵਿੱਚ ਇਉਂ ਸ਼ਬਦ ਬੋਲ ਰਹੇ ਹਨ। ਸੰਗਤ ਮਿਲ ਕੇ ਲਾਹਾ ਪ੍ਰਾਪਤ ਕਰੋ, ਤਿੰਨੇ ਹਿੱਸਿਆਂ ਵਿੱਚ ਬਾਰੀ ਸਿਰ ਬੋਲੋ ਜੀ। ਜੀ ਮਨ ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ। ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ। ਮਨ
ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ। ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ।
ਪੜੋ, ਨੀਵਾ ਕਰਕੇ ਰੱਖੀਏ, ਤਰਨਾ। ਮਨ ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ। ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ।
ਮਨ ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ। ਮਨ ਨੀਵਾ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ।
ਮਨ ਨੀਵਾ ਕਰਕੇ। ਸਾਰੇ ਗੱਜ ਕੇ ਪੜੋ।
ਸੰਸਾਰ ਤੋਂ।
ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ ਤਰਨਾ ਹੋਵੇ ਜੇ ਸੰਸਾਰ ਤੋਂ।
ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ, ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ। ਹੋਵੇ ਜੇ ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ।
ਤਰਨਾ ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ,
ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ, ਜੀ ਹੋਵੇ ਜੇ ਸੰਸਾਰ ਤੋਂ, ਤਰਨਾ ਹੋਵੇ ਜੇ ਸੰਸਾਰ ਤੋਂ।
ਹੋਵੇ ਜੇ ਸੰਸਾਰ ਤੋਂ, ਹੋਵੇ ਜੇ ਸੰਸਾਰ ਤੋਂ,
ਹੋਵੇ ਜੇ ਸੰਸਾਰ ਤੋਂ, ਤਰਨਾ ਹੋਵੇ ਜੇ ਸੰਸਾਰ ਤੋਂ, ਜੀ ਹੋਵੇ ਜੇ ਸੰਸਾਰ ਤੋਂ, ਤਰਨਾ ਹੋਵੇ ਜੇ ਸੰਸਾਰ ਤੋਂ।
ਨੀਵਾਂ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ। ਨੀਵਾਂ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ।
ਨੀਵਾਂ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ ਤੋਂ। ਮਨ ਨੀਵਾਂ ਕਰਕੇ ਰੱਖੀਏ, ਤਰਨਾ ਹੋਵੇ ਜੇ ਸੰਸਾਰ।
ਪੜੋ ਸੰਗਤੇ।
ਹੋਵੇ ਜੇ ਸੰਸਾਰ।
ਮਨਾ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਹੀ ਚੰਗੇ ਨੇ। ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਹੀ ਚੰਗੇ ਨੇ। ਮਨਾ
ਤੂੰ ਸਭਨਾ ਤੋਂ ਮਾੜਾ,
ਉਹ ਤੇਰੇ ਨਾਲੋਂ ਸਾਰੇ ਗੱਜ ਕੇ।
ਚੰਗੇ ਨੇ। ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ। ਜੀ ਤੇਰੇ ਨਾਲੋਂ ਸਾਰੇ ਚੰਗੇ ਨੇ।
ਮਨਾ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਹੀ ਚੰਗੇ ਨੇ। ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਹੀ ਚੰਗੇ ਨੇ।
ਮਨਾ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ। ਮਨਾ ਤੂੰ ਸਭਨਾ ਤੋਂ ਮਾੜਾ, ਉਹ ਤੇਰੇ ਨਾਲੋਂ ਸਾਰੇ ਚੰਗੇ ਨੇ।
ਜੀ ਤੇਰੇ ਨਾਲੋਂ ਸਾਰੇ ਚੰਗੇ ਨੇ।
ਤੇਰੇ ਨਾਲੋਂ ਜੀ ਸਾਰੇ ਹੀ ਚੰਗੇ ਨੇ। ਤੇਰੇ ਨਾਲੋਂ ਜੀ ਸਾਰੇ ਹੀ ਚੰਗੇ ਨੇ।
ਉਹ ਤੇਰੇ ਨਾਲੋਂ ਜੀ ਸਾਰੇ ਚੰਗੇ ਨੇ। ਉਹ ਤੇਰੇ ਨਾਲੋਂ ਜੀ ਸਾਰੇ ਚੰਗੇ ਨੇ। ਉਹ ਤੇਰੇ ਨਾਲੋਂ ਜੀ ਸਾਰੇ ਚੰਗੇ ਨੇ। ਉਹ ਤੇਰੇ ਨਾਲੋਂ ਜੀ ਸਾਰੇ ਚੰਗੇ ਨੇ।
ਤੇਰੇ ਨਾਲੋਂ ਜੀ ਮਨਾ ਸਾਰੇ ਚੰਗੇ ਨੇ। ਤੇਰੇ ਨਾਲੋਂ ਜੀ ਮਨਾ ਸਾਰੇ ਚੰਗੇ ਨੇ। ਹੋ
ਤੇਰੇ ਨਾਲੋਂ ਜੀ ਮਨਾ ਸਾਰੇ ਚੰਗੇ ਨੇ।
ਓ
ਤੇਰੇ ਨਾਲੋਂ ਜੀ ਮਨਾ ਸਾਰੇ ਚੰਗੇ ਨੇ। ਉਹ ਤੇਰੇ ਨਾਲੋਂ ਜੀ ਮਨਾ ਸਾਰੇ ਚੰਗੇ ਨੇ। ਤੇਰੇ ਨਾਲੋਂ ਜੀ ਮਨਾ ਸਾਰੇ ਚੰਗੇ ਨੇ।
ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਹੀ ਚੰਗੇ ਨੇ। ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਹੀ ਚੰਗੇ ਨੇ। ਮਨਾ
ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ।
ਤੂੰ ਸਭਨਾ ਤੋਂ
ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ। ਮਨਾ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ। ਹੋ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ।
ਤੂੰ ਸਭਨਾ ਤੋਂ ਮਾੜਾ,
ਤੇਰੇ ਨਾਲੋਂ ਸਾਰੇ ਚੰਗੇ ਨੇ।
ਤੂੰ ਸਭਨਾ ਤੋਂ ਮਾੜਾ,
ਤੇਰੇ ਨਾਲੋਂ ਸਾਰੇ ਚੰਗੇ ਨੇ। ਮਨਾ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ। ਮਨਾ ਤੂੰ ਸਭਨਾ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ।
ਮਨਾ ਤੂੰ ਸਭਨਾ ਤੋਂ ਮਾੜਾ,
ਨਾਲੋਂ ਸਾਰੇ ਚੰਗੇ ਨੇ।
ਮਨਾ ਤੂੰ ਸਭਨਾਂ ਤੋਂ ਮਾੜਾ,
ਨਾਲੋਂ ਸਾਰੇ ਚੰਗੇ ਨੇ। ਮਨਾ ਤੂੰ ਸਭਨਾਂ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ। ਓ ਮਨਾ ਤੂੰ ਸਭਨਾਂ ਤੋਂ ਮਾੜਾ, ਤੇਰੇ ਨਾਲੋਂ ਸਾਰੇ ਚੰਗੇ ਨੇ।
ਫਰੀਦਾ ਕਾਲੇ ਮੈਂਡੇ ਕੱਪੜੇ,
ਕਾਲਾ ਮਹਿੰਗਾ ਵੇਸ,
ਕੀ ਭਰਿਆ ਮੈਂ ਫਿਰਾਂ,
ਪੈਣ ਦਰਵੇਸ਼।
ਸਾਧ ਸੰਗਤ।